ਅਡਰ ਦੀ ਜਿਹੜੀ ਚੜਾਈ ਆ ਨਾ ਸੱਜਣੋ, ਚੜਾਈ ਬਹੁਤ ਸ਼ਾਨਦਾਰ ਆ, ਕਿਉਂਕਿ ਬਿਲਕੁਲ ਬਰੀਕ ਚਮੜੇ ਚ ਆ ਗਈ, ਓਵਰ ਫੈਟ ਨਹੀਂ ਹੈਗੀ, ਚਾਰ ਚੂਰ ਵਾਲਾ ਸੀਨ ਨਹੀਂ ਹੈਗਾ ਇਹਦਾ।
ਜਮੀ ਵੀ ਨਹੀਂ।
ਕਿੰਨੇ ਦਿਨ ਐਨ ਆ ਗਈ, ਬਿਊਟੀ 'ਚ ਵੀ ਫੁੱਲ ਆ ਤੇ ਦੁੱਧ ਵੀ ਝੋਟੀ ਚੰਗਾ ਪਾ ਦੂਗੀ ਇਹ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ। ਬਾਈ ਕਾਲੇ ਕੋਲੇ ਪਹੁੰਚੇ ਹੋਏ ਆ। ਝੋਟੀਆਂ ਦਿਖਾ ਦਾਂਗੇ ਪੰਜ, ਇੱਕ ਗੱਭਣ, ਚਾਰ ਤਾਜ਼ੀਆਂ ਸੂਈਆਂ ਮੁਰਰਾ ਤੇ ਨੀਲੀ ਰਾਵੀ ਦੀਆਂ, ਤੇ ਇੱਕ ਦੋ ਦੰਦ ਦਾ ਤੁਹਾਨੂੰ ਤੋਹਫਾ ਦਿਖਾ ਦਾਂਗੇ। ਸਿੰਗ ਬਿਲਕੁਲ ਬੰਦ ਹੈ। ਕੁਆਲਿਟੀ ਸਾਰੇ ਪਸ਼ੂਆਂ ਦੀ ਇਹ ਤਕਰੀਬਨ ਤਕਰੀਬਨ ਟੌਪ ਦੀ ਇਹ ਹੁੰਦੀ ਆ ਬਾਈ ਕੋਲੇ। ਤੇ ਬਾਕੀ ਜਿਹੜੇ ਰੇਟ ਨੇ, ਰੇਟ ਵੀ ਮਾਰਕੀਟ ਨਾਲੋਂ ਇਹ ਸੱਜਣ ਦੇ ਰੇਟਾਂ ਦਾ ਫਰਕ ਹੁੰਦਾ, ਥੋੜਾ ਜਿਹਾ ਥੱਲੇ ਹੁੰਦਾ ਮਾਰਕੀਟ ਨਾਲੋਂ, ਜ਼ਿਆਦਾ ਨਹੀਂ, ਪਰ ਪਸ਼ੂ ਕੁਆਲਿਟੀ ਦੇ ਹੁੰਦੇ ਨੇ, ਹੁੰਦੇ ਸਾਰੇ ਹਰਿਆਣੇ ਦੇ ਨੇ। ਉਹ ਗੱਲ ਦਾ ਬਾਈ ਕਹਿੰਦਾ ਆਪਾਂ ਪ੍ਰੂਫ ਵੀ ਦੇ ਦਾਂਗੇ, ਤੇ ਬਾਕੀ ਜਿਹੜੇ ਸੱਜਣ ਨਾਲ ਸੌਦਾ ਹੋਊਗਾ ਉਹਦੀ ਗੱਲ ਵੀ ਕਰਾ ਦਾਂਗੇ। ਜੇ ਕੋਈ ਗੱਲ ਹਰੇਕ ਸੱਜਣ ਕਹੇ, ਹਰੇਕ ਦੀ ਨਹੀਂ ਕਰਾਈ ਜਾ ਸਕਦੀ, ਵੀ ਜਿਹੜੇ ਸੱਜਣ ਨੂੰ ਪਸ਼ੂ ਵੇਚਣਾ ਉਹਨੂੰ ਐਡਰੈਸ ਦੇ ਦਾਂਗੇ ਵੀ ਪਸ਼ੂ ਲਿਆ ਕਿਹੜੇ ਪਿੰਡ ਤੋਂ ਆ।
ਉੱਥੋਂ ਆਇਆ।
ਹੋਰ ਗੱਲ ਕਿਵੇਂ ਆ?
ਠੀਕ ਹੈ ਬਾਈ ਗੁਰੀ, ਵਧੀਆ ਐਨ ਵਧੀਆ, ਐਨ ਵਧੀਆ ਚੱਲ ਰਿਹਾ ਵੀਰੇ।
ਚੜ੍ਹਦੀ ਕਲਾ ਚੱਲ ਰਿਹਾ ਕੰਮ ਦਾ ਇਹਦਾ। ਕਿਹੜੇ ਪਾਸੇ ਸ਼ੁਰੂ ਕਰੀਏ?
ਇਧਰ ਨੂੰ ਸਟਾਰਟ ਕਰ ਲੈਂਦੇ ਹਾਂ।
ਤਾਜੀ ਸੂਈ ਤੋਂ?
ਤਾਜੀ ਸੂਈ, ਕੱਲ੍ਹ ਸੂਈ ਹੈ, ਬੋਲਾ ਖਾਲੀ ਹੈ,
ਠੀਕ ਹੈ ਗੱਲ। ਆ ਜਾ ਗਰੀ, ਮਾਰ ਇਹਦੇ ਅਡਰ ਤੇ ਮਾਰ ਕੈਮਰਾ, ਪਹਿਲਾਂ ਅਡਰ ਕੁਆਲਿਟੀ ਦਿਖਾ।
ਜੇਰ ਜੂਰ ਪੈ ਗਈ
ਜਿੰਨੀ ਕੁ ਝੋਟੀ ਦੀ ਚੜਾਈ ਉੱਤੋਂ ਆ, ਓਨੀ ਕੁ ਚੜਾਈ ਇਹਦੇ ਲੇਵੇ ਦੀ ਆ ਥੱਲੇ।
ਬਾਈ। ਯਾਰ ਥਾਣੇ ਨਹੀਂ ਇਹ ਮਿਲਦਾ ਪਹਿਲੀ ਗੱਲ ਤਾਂ।
ਸੂਆ ਕਿਹੜਾ ਕਾਲੇ ਦਾ?
ਦੂਜਾ ਸੂਆ ਬਾਈ,
ਤੋਰ ਬਾਈ ਖੋਲ ਕੇ। ਸੂਆ ਦੂਜਾ ਤੇ ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟਾ ਹੈ।
ਆ ਨਾਲ ਆ ਗਿਆ ਮੇਲ ਕਾਫ। ਪਰ ਅਡਰ ਦੀ ਜਿਹੜੀ ਚੜਾਈ ਆ ਨਾ ਸੱਜਣੋ, ਚੜਾਈ ਬਹੁਤ ਸ਼ਾਨਦਾਰ ਆ, ਕਿਉਂਕਿ ਜਿਵੇਂ ਸੁਖਵੀਰ ਡਾਂਡਾ ਕਹਿੰਦਾ ਹੁੰਦਾ ਵੀ ਇਹਦੇ ਲੱਛਣ ਨੇ ਜਿਹੜੇ ਚੰਗਾ ਦੁੱਧ ਦੇਣ ਵਾਲੇ ਨੇ, ਤੇ ਬਿਲਕੁਲ ਬਰੀਕ ਚਮੜੇ 'ਚ ਆ ਗਈ, ਤੇ ਥਣ ਦੀ ਸਾਈਜ਼ ਦੱਸ ਦੂਗਾ ਤੁਹਾਨੂੰ ਵੀ ਇਹਦੀ ਚਵਾਈ ਕਿੱਦਾਂ ਦੀ ਹੋਊਗੀ।
ਬਾਕੀ ਹਾਂ
ਤੇ ਬਾਕੀ ਇੱਕ ਗੱਲ ਤੁਹਾਨੂੰ ਸ਼ੁਰੂ 'ਚ ਹੀ ਦੱਸ ਦਣਾ, ਆਪਣਾ ਕੰਮ ਹੁੰਦਾ ਚੰਗੇ ਤੋਂ ਚੰਗਾ ਪਸ਼ੂ ਤੁਹਾਨੂੰ ਦਿਖਾਉਣਾ ਤੇ ਟਿਕਾਣਾ ਦੱਸਣਾ ਖੜਾ ਕਿੱਥੇ ਆ, ਤੇ ਬਾਕੀ ਤੁਸੀਂ ਆਪਦੀ ਜੱਜਮੈਂਟ ਤੋਂ ਵੀ ਕੰਮ ਲੈਣਾ ਹੁੰਦਾ ਹਨਾ ਬਾਈ, ਵੀ ਆਪਣੇ ਘਰੇ ਪਸ਼ੂ ਕਿੰਨਾ ਦੁੱਧ ਪਾ ਦੂਗਾ।
ਹਾਂ ਬਾਈ, ਬਾਕੀ ਗੁਰੀ ਬਾਕੀ ਗੁਰੀ ਜਾਨਵਰ ਦੱਸਦਾ ਵੀ ਹੁੰਦਾ ਯਾਰ।
ਤੋਰ ਦੇ ਕੇ ਹੋਰ ਬਾਈ। ਹਾਂ, ਬਾਕੀ ਚੀਜ਼ ਦੀ ਕੁਆਲਿਟੀ ਦੱਸ ਦਿੰਦੀ ਆ।
ਹਾਂ, ਜਿਵੇਂ ਹੁਣ ਇਹੀ ਝੋਟੀ ਹੈ, ਇਹ ਸਤਾਰਾਂ ਅਠਾਰਾਂ ਆਮ ਹੀ ਕੱਢੂਗੀ।
ਹਾਂ, ਜਿਹੜੇ ਇਹਦੇ ਲੱਛਣ ਨੇ ਹਨਾ, ਜਿੱਦਾਂ ਇਹਦੇ ਅਡਰ ਦੀ ਚੜਾਈ ਆ ਗਈ ਤੇ ਅਗਾੜੀ ਪਿਛਾੜੀ ਆ ਗਈ, ਉਹ ਹਿਸਾਬ ਨਾਲ।
ਹਾਂ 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 ਹਾਂ, ਗੁੱਠਾਂ ਗੱਠਾਂ ਅਗਲੀਆਂ ਗੁੱਠਾਂ ਗੱਠਾਂ ਦੇਖ ਕੇ ਹੀ ਕਹਿੰਦੇ ਹੁੰਦੇ ਨਾ।
ਹਾਂ, ਤੇ ਬਾਕੀ ਦੁੱਧ ਝੋਟੀ ਨੂੰ ਚੰਗਾ ਪਾਉਣਾ ਚਾਹੀਦਾ। ਬਿਲਕੁਲ ਬਰੀਕ ਚਮੜੇ ਚ ਆ ਗਈ, ਓਵਰ ਫੈਟ ਨਹੀਂ ਹੈਗੀ, ਚਾਰ ਚੂਰ ਵਾਲਾ ਸੀਨ ਨਹੀਂ ਹੈਗਾ ਇਹਦਾ।
ਜਮੀ ਵੀ ਨਹੀਂ।
ਕਿੰਨੇ ਦਿਨ ਦੀ ਸੂਈ ਆ?
ਕੱਲ ਸੂਈ ਹੈ ਵੀਰੇ, ਬੋਲਾ ਕੱਢ ਰੱਖਿਆ ਤੇ ਮੰਗੂ ਪੰਜ ਸੱਤ ਕਿਲੋ ਬੋਲਾ ਕੱਢ ਰੱਖਿਆ।
ਠੀਕ ਆ, ਉਹ ਗਹਿਰੀ ਬੱਚੇ ਤੇ ਮਾਰ ਦੇ ਕੈਮਰਾ, ਵਿਊ ਕਰਕੇ ਦਿਖਾ ਦਿਓ ਉੱਥੋਂ, ਇੱਥੋਂ ਦਿਖਾ ਦੇ ਨਾੜੂਆ ਨਾਲਾ।
ਕੱਟਾ ਵੀ ਬੜਾ ਅਸਲ ਹੈ, ਐ ਲਾ ਲਾ ਵੀ ਕੱਟਾ ਵੀ ਦੇਖੀ ਬੜਾ ਟੀਕੇ ਦਾ ਹੈ,
ਤੇ ਹੁਣ ਦਿਖਾ ਦੀ ਝੋਟੀ ਦੀ ਬਾਡੀ ਤੇ ਆਹ ਨਸਾਂ ਨੁਸਾਂ ਕਿੰਨੀਆਂ ਆ ਗਈਆਂ ਇੱਥੋਂ। ਬਿਲਕੁਲ ਬਰੀਕ ਚਮੜੇ ਚ ਆ ਗਈ ਜਮਾ, ਜਿੱਥੋਂ ਮਰਜ਼ੀ ਚੁੰਡੀ ਭਰ ਲੈ। ਚਬਾਈ ਦੀ ਕਿਵੇਂ ਕਾਲੇ ਇਹ?
ਬੜਾ ਮੋਟਾ ਮੋਟਾ ਚੋਣਾ, ਬੱਚਾ ਲਵਾ ਦਾਂਗੇ ਆਪਾਂ ਹੁਣ।
ਹਾਂ ਲੈ ਬੱਚਾ ਭਾਈ ਇਹਦਾ ਲਾ ਦੇ, ਇਹਦੀ ਨਾਲ ਦੀ ਨਾਲ ਆਪਾਂ ਹਨਾ ਧਾਰਾਂ ਵੀ ਦਿਖਾਈ ਚੱਲਾਂਗੇ।
ਲਾਏ ਦੇ ਕੁਲਵਿੰਦਰ। ਹਾਂ,
ਇਹਦਾ ਕੀ ਰਿਕਾਰਡ ਜਿਹਾ ਦੱਸਿਆ ਦੁੱਧ ਦਾ?
ਰਿਕਾਰਡ ਵੀਰੇ ਦੇ ਪਹਿਲਾਂ ਨੇ ਪੰਦਰਾਂ ਕਿਲੋ ਦਿੱਤਾ ਹੈ, ਦੂਜਾ ਸੂਆ ਐਤਕੀ।
ਦੂਜਾ ਸੂਆ। ਤਾਂ ਚਵਾਈ ਸੱਜਣੋਂ ਕਰ ਸਕਦੇ ਹੋ ਚੈੱਕ, ਤੇ ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਨੇੜੇ ਆ ਕੇ ਪਾਸ ਕਰਕੇ ਵੀ ਲੈ ਜਾਓ ਬਾਈ ਤੋਂ। ਪਿਛਲਿਆਂ ਚੋਂ ਵੀ ਮਾਰ ਦੇ ਬਾਈ।
ਪਿਛਾੜੀ ਮਾਰਦੇ ਬਸ।
ਆ ਚਬਾਈ ਦੀ ਆ ਗਈ ਫੁੱਲ ਫੋਕੀ ਤੇ ਮੋਟੀ। ਪੈਸੇ ਇਹਦੇ ਕਿੰਨੇ ਲੈ ਲਾਂਗੇ ਬਾਈ ਆਪਾਂ?
ਪੈਸੇ ਬਈ ਇਹਦਾ ਮੁੱਲ ਇੱਕ ਸੱਠ ਹੈ।
ਇੱਕ ਲੱਖ ਤੇ ਸੱਠ ਹਜ਼ਾਰ।
ਹਾਂ, ਮਾਨ ਤਾਨ ਕਰ ਦਾਂਗੇ।
ਮਾਨ ਤਾਨ ਉਹ ਚੋਂ।
ਅੱਜ ਵਾਲਾ ਸੌਦਾ ਹੈ ਗੁਰੂ ਜੀ, ਅਠਾਰਾਂ ਕਿਲੋ ਦੁੱਧ ਚਵਾ ਕੇ ਲੈਣਾ, ਫਿਰ ਉਹ ਮੁੱਲ ਕਰਾਂਗੇ।
ਹਾਂਜੀ, ਠੀਕ ਹੈ ਗੱਲ, ਮਾਨ ਪੂਰਾ ਇਹ ਤੇ।
ਹਾਂ, ਮਾਨ ਕਰ ਦਾਂਗੇ, ਮਾਨ ਪੂਰਾ ਵੀਰੇ ਹੈ ਨਾ, ਆਪਣੇ ਜਮੀ ਖਾਸ ਬੰਦੇ ਦਾ ਹੀ ਹੈ।
ਠੀਕ ਹੈ ਗੱਲ, ਠੀਕ ਹੈ ਗੱਲ ਆ।
ਹਾਂ,
ਮਾਨ ਬਾਈ ਕਹਿੰਦਾ ਫੁੱਲ ਆ ਤੇ ਤੇ ਬਾਕੀ ਆਰਡਰ ਕੁਆਲਿਟੀ ਕੇਰਾਂ ਗਹਿਰੀ ਉਰੋਂ ਹੋਰ ਕਰਾ ਦੇ ਚੈੱਕ। ਉਹੀ ਗੱਲ ਆ ਵੀ ਜਿਹੜੇ ਪਸ਼ੂ ਦਾ ਭਾਂਡਾ ਚੰਗਾ ਦੁੱਧ ਪਾਏ ਦਿੰਦਾ ਹੁੰਦਾ, ਬਾਕੀ ਤੁਸੀਂ ਆਪਦੀ ਜੱਜਮੈਂਟ ਨਾਲ ਪਸ਼ੂ ਖਰੀਦਣਾ ਹੁੰਦਾ। ਮੁੱਲ ਆ ਗਿਆ ਇੱਕ ਲੱਖ ਤੇ ਸੱਠ ਹਜ਼ਾਰ, ਸੂਆ ਦੂਜਾ, ਕੱਲ ਦੀ ਸੂਈ ਆ ਨਾ।
ਆਹ ਕੱਲ ਸੂਈ ਹੈ ਵੀਰੇ, ਬੋਲਾ ਵੀ ਕੱਢ ਰੱਖਿਆ ਵਧੀਆ, ਜੇਰ ਜੂਰ ਦੀ ਆਪਣੀ ਗਰੰਟੀ ਹੈ ਪੂਰੀ।
ਤੇ ਹੁਣ ਮਾਰਦੇ ਗਹਿਰੀ ਦੋ ਨੰਬਰ ਵਾਲੀ ਤੇ। ਠੀਕ ਆ ਗੱਲ, ਤੋਰ ਬਾਈ ਖੋਲ ਕੇ।
ਹਾਂ, ਤੋਰ ਦੇ ਕਿਲੋ ਇਹਦਾ ਵੀ ਦੂਜਾ ਸੂਆ ਗੁਰੀ।
ਇਹਦਾ ਸੂਆ ਕਿਹੜਾ? ਦੂਜਾ ਸੂਆ। ਇਹ ਕਦੋਂ ਸੂਈ ਆ ਬਾਈ?
ਹਾਂ, ਇਹ ਪਰਸੋਂ ਸੂਈ ਹੈ, ਇਹ ਪਰਸੋਂ ਸੂਈ ਹੈ, ਬੋਲਾ ਬਾਲਾ ਸਾਫ ਹੈ ਜਮੀ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਕੱਟੀ ਹੈ।
ਇਹਦੇ ਨਾਲ ਕੱਟੀ ਆ ਗਈ ਆ।
ਹੂੰ
ਬਾਡੀ ਬੂਡੀ ਦੀ ਇਹ ਵੀ ਸ਼ਾਨਦਾਰ ਆ ਫੁੱਲ, ਤੇ ਬਾਕੀ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਤੇ ਹਾਈਟ ਮੀਡੀਅਮ ਹਾਈਟ ਚ ਆ ਗਈ।
ਹੂੰ ਬਰੀਕੀਆਂ ਬਰੂਕੀਆਂ ਬਹੁਤ ਨੇ,
ਜਿਹੜੀ ਜ਼ਿਆਦਾ ਵੱਡੀ ਹੋਊਗੀ ਮੈਂ ਤੁਹਾਨੂੰ ਦੱਸ ਦੂੰਗਾ ਵੀ ਵੱਡੀ ਆ। ਤੇ ਬਾਕੀ ਉੱਦਾਂ ਝੋਟੀ ਚੰਗੀ ਆ, ਦੁੱਧ ਵਾਲੀ ਝੋਟੀ ਆ, ਤੇ ਬਾਕੀ ਹਾਈਟ ਆ ਗਈ ਮੀਡੀਅਮ ਜਿੱਦਾਂ ਤੁਹਾਨੂੰ ਦੱਸਿਆ, ਪਰ ਕੁਆਲਿਟੀ ਚੰਗੀ ਆ। ਸਿੰਗ ਦੀ ਕੁਆਲਿਟੀ ਤੇ ਬਾਡੀ ਦੀ ਚੜਾਈ ਦੀ ਗੱਲ ਕਰ ਲਈਏ, ਉਸ ਤੋਂ ਚੜਾਈ ਵੀ ਸੋਹਣੀ ਰੱਖਦੀ ਆ।
ਸਿੱਧੀ ਲੈ ਜਾ।
ਇਹ ਕਦੋਂ ਸੂਈ ਆ?
ਪਰਸੋਂ ਵੀਰੇ ਇਹ ਗੁਰੀ,
ਇਹਦੇ ਕੋਲ ਕਿੰਨੀ ਕੁ ਬੋਲੀ ਆ ਬਾਈ ਹੁਣ?
ਇਹ ਥੱਲੇ ਗਿਆਰਾਂ ਕਿਲੋ ਸਟਾਰਟਿੰਗ ਹੋਈ ਹੈ।
ਗਿਆਰਾਂ ਤੋਂ।
ਹਾਂ, ਦੁੱਧ ਪਾ ਦੋ ਯਾਰ, ਬਾਲਾ ਨਹੀਂ ਕਹਿੰਦਾ ਮੈਂ, ਪੰਦਰਾਂ ਸੋਲਾਂ ਇਹ ਵੀ ਪੰਦਰਾਂ ਦਾ ਜਮੀ ਗਰੰਟੀ ਮੰਗੂ ਮੈਂ ਵੀਰੇ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ? ਠੀਕ ਆ ਗੱਲ, ਠੀਕ ਆ ਗੱਲ।
ਚੋਣ ਚਾਣ ਖੁੱਲਾ ਵਧੀਆ ਇਹਦਾ, ਐਨ ਜਮੀ ਖੁੱਲਾ।
ਚੋਣ ਚਾਣ ਦੀ ਸੌ ਦਾ ਸੌ ਆ। ਬਾਕੀ ਧਾਰਾਂ ਤੁਹਾਨੂੰ ਮੈਂ ਸਾਰੀਆਂ ਨੇ ਮਾਰ ਕੇ ਦਿਖਾ ਦੂੰਗਾ ਜਿਹੜੀਆਂ ਸੂਈਆਂ ਹੋਈਆਂ ਨੇ।
ਹਾਂ,
ਬੰਦੇ ਬਾਈ ਬੰਦੇ, ਬੱਚਾ ਲਾ ਦੇ ਇਹਨੂੰ, ਉਦੋਂ ਤੱਕ ਆਪਾਂ ਅਗਲੇ ਨੰਬਰ ਵਾਲੀ ਦੀ ਡਿਟੇਲ ਪੁੱਛ ਲਾਂਗੇ। ਤੇ ਇਹਦਾ ਰੇਟ ਕਾਲੇ ਦੋ ਨੰਬਰ ਵਾਲੀ ਦਾ
ਇਹਦਾ ਰੇਟ ਲੈ ਲਾਂਗੇ ਵੀਰੇ ਗੁਰੀ ਜਮੀ ਜੈਸ ਨੂੰ ਇੱਕ ਚਾਲੀ ਲੈ ਲਾਂਗੇ।
ਇੱਕ ਲੱਖ ਤੇ ਚਾਲੀ ਹਜ਼ਾਰ ਦੀ ਦੇ ਦਾਂਗੇ, ਥੋੜੀ ਬਹੁਤੀ ਉਹ ਚੋਂ ਕੰਸੈਸ਼ਨ ਕੋਈ।
ਹੂੰ ਥੋੜਾ ਮੋਟਾ ਕਰ ਲਾਂਗੇ, ਬਾਲਾ ਦਾ ਲੰਬਾ ਆਪਾਂ ਤੈਨੂੰ ਪਤਾ ਹਰੇਕ ਵੀਡੀਓ 'ਚ ਆਪਾਂ ਮੁੱਲ ਬਾਲਾ ਖਿੱਚ ਕੇ ਪਾਉਂਦੇ ਹਾਂ, ਫਿਕਸ ਜੀ ਹੁੰਦਾ ਹੈ।
ਠੀਕ ਆ ਗੱਲ, ਫਿਕਸ ਜਿਹਾ ਹੀ ਹੁੰਦਾ ਤਕਰੀਬਨ ਤਕਰੀਬਨ ਅਗਲੇ।
ਹਾਂ, ਔਰ ਇੱਕ ਹੋਰ ਵੀ ਹੈ, ਵੇਚਣ ਦਾ ਵੀ ਆਪਾਂ ਇੱਕ ਫਿਕਸ ਹੈ। ਹੁਣ ਜਿਵੇਂ ਪਿਛਲੀ ਵੀਡੀਓ 'ਚ ਆਪਾਂ ਮਾਲ ਵਾਲਾ ਤੋਕੜ ਗੱਭਣ ਦੀ ਇੱਕ ਲੱਖ ਰੇਟ ਪਾਇਆ ਦਾ, ਸਤਾਨਵੇਂ ਦੀ ਹੋਈ ਹੈ।
ਹਾਂਜੀ, ਠੀਕ ਆ ਗੱਲ,
ਹੂੰ ਤੇ ਜਿਹੜੀ ਦੂਜੀਆਂ ਝੋਟੀਆਂ ਦੀਆਂ ਉਹ ਵੀ ਫਿਕਸ ਰੇਟ ਹੋਈਆਂ ਨੇ, ਕੋਈ ਐ ਨਹੀਂ।
ਠੀਕ ਆ ਗੱਲ।
ਜਿਹੜੀ ਇੱਕ ਪੰਤਾਲੀ ਵਾਲੀ ਝੋਟੀ ਦੀ ਪਹਿਲੇ ਚਾਰ ਦੰਦ, ਉਹ ਸਾਢੇ ਬਿਆਲੀ ਦੀ ਹੋਈ ਹੈ, ਬਰਨਾਲੇ ਦੇ ਬੰਦੇ ਲੈ ਗਏ।
ਹਾਂਜੀ, ਠੀਕ ਆ।
ਵੀ ਆਪਣਾ ਰੇਟ ਫਿਕਸ ਹੀ ਹੁੰਦਾ।
ਤੇ ਹੁਣ ਗਹਿਰੀ ਮਾਰ ਤਿੰਨ ਨੰਬਰ ਵਾਲੀ ਤੇ ਕੈਮਰਾ।
ਹੂੰ
ਇਹਦਾ ਸੂਆ ਕਿਹੜਾ ਬਾਈ?
ਪਹਿਲੇ ਸੂਏ ਗੁਰੀ, ਹਲੇ ਦੋ ਦੰਦਾਂ ਦੋ ਦੰਦ ਆ ਹਜੇ।
ਦੋ ਦੰਦ ਆ।
ਮੈਨੂੰ ਬਣਾ ਗੁਰੀ
ਦੋ ਦੰਦ ਦੇ ਹਿਸਾਬ ਨਾਲ ਕੱਦ ਕਾਠ ਸੋਹਣਾ ਰੱਖਦੀ ਆ। ਇੱਥੋਂ ਦਿਖਾ ਗਹਿਰੀ ਇਹਦਾ ਆਰਡਰ ਓਏ,
ਬਾਈ, ਬਾਲੀ ਬਰੀਕੀਆਂ ਨੇ ਕੱਟੀ ਦਾ, ਕੱਟੀ ਦਾ ਫੇਸ ਦਿਖਾਈ ਪਹਿਲਾਂ ਤਾਂ ਮੂਹਰੋਂ।
ਇੱਥੋਂ ਬਾਡੀ ਬੂਡੀ ਦਿਖਾ ਦੇ, ਜਮਾਂ ਐਨ ਪਈਆ, ਜਿਵੇਂ ਆਪਾਂ ਕਹਿ ਨਹੀਂ ਜਾਂਦੇ ਵੀ ਭਲਵਾਨ ਵਾਂਗੂ ਸਰੀਰ ਗੁੰਦਿਆ ਪਿਆ ਹੁੰਦਾ ਨਾ, ਉਹ ਗੱਲਬਾਤ ਆ।
ਹੂੰ ਬਾਈ ਆ ਦੇਖੀ, ਆ
ਇੱਥੋਂ ਮਾਰ ਗਹਿਰੀ ਓਏ, ਨਗੀਨਾ ਹੀ ਆ ਜਮੀ ਹਨਾ।
ਅਗਲਾ ਜਿਵੇਂ ਕਹਿੰਦਾ ਨਾ ਤੇ ਤੋਲੇ ਤੋਲੇ ਵਾਲੀ ਸਿੰਗੀ ਉਹ ਹੈ।
ਹਾਂਜੀ, ਇੱਥੋਂ ਕਰਾ ਜਾ ਇੱਕ ਬਿਲਕੁਲ ਬੰਦ ਸਿੰਗ ਆ ਗਿਆ, ਨਿੱਕਾ ਸਿੰਗ ਕਹਿ ਲੈਣੇ ਜਿਹਨੂੰ ਆ।
ਬਾਲੀ ਯਾਰ, ਬਾਲੀ ਸਕੀਨੀ ਕੱਟੀ ਹੈ
ਲੈ ਚਲਾ ਇਹਨੂੰ ਤੋਰ ਮੜੀ, ਪਿਓਰ ਦੋ ਦੰਦ ਆ ਗਈ ਜਮਾ ਆ।
ਬਾਲੀ। ਹਾਂ,
ਦੰਦਾਂ 'ਚ ਆ ਗਈ ਦੋ ਦੰਦ, ਬਰੀਕ ਆ ਗਈ ਫੁੱਲ। ਤੇ ਸੂਆ ਕਿੰਨੇ ਦੰਦਾਂ ਕਾਲੇ ਦਾ?
ਇਹਨੂੰ ਵੀ ਇਹ ਵੀ ਤੀਜਾ ਦਿਨ ਹੋਈ ਨੂੰ ਅੱਜ, ਬੱਚਾ ਸਾਹਮਣੇ ਖੜਿਆ ਨਾਲ, ਤੀਜਾ ਦਿਨ ਹੈ, ਬੋਲਾ ਸਾਫ ਹੈ ਕੱਟੀ ਦਾ।
ਤਿੰਨਾਂ ਤਿੰਨਾਂ ਦਿਨਾਂ ਦੀ ਸੂਈ ਹੋਈ ਆ। ਤੇ ਬਾਕੀ ਜਦੋਂ ਜਿਵੇਂ ਤੁਹਾਨੂੰ ਦੱਸਦਾ ਨਾ, ਪਹਿਲਣ ਪਾਉਂਦੀ ਹੁੰਦੀ ਆ ਜਾ ਕੇ ਮਹੀਨੇ ਦੇ ਆਸੇ-ਪਾਸੇ, ਤੇ ਜਦੋਂ ਤੱਕ ਸੱਜਣੋ
ਹਾਂ, ਇੱਕ ਦੇਖ ਹੋਰ ਦੇਖ, ਕੋਈ ਔਲ ਨਹੀਂ ਫੌਲ ਨਹੀਂ, ਮੋਟੀ ਚਵਾ ਮਈਆਂ ਵਰਗਾ ਜਮੀ।
ਆ ਜਦੋਂ ਤੱਕ ਇਹਨੂੰ ਮਹੀਨਾ ਹੋਣਾ ਨਾ, ਆਰਡਰ ਵੀ ਇਹਦਾ ਗਾਵਾਂ ਵਾਂਗੂ ਆ ਗਿਆ, ਜਿਵੇਂ ਆਪਾਂ ਨਾਲ ਲੱਗਵਾਂ ਆਰਡਰ ਕਹਿ ਦਿੰਦੇ।
ਹੂੰ ਬਾਲਾ ਵੀਰੇ ਬਾਲਾ, ਪਿੱਛੇ ਦਾ ਇਹਦੇ ਗੁਰੀ ਬਾਲ ਦੇਖ ਵੀ ਕਿੰਨਾ ਪੋਲੇ ਪਾਲਾ ਵਿੱਚ ਥੱਲੋਂ।
ਹਾਂ, ਤੇ ਆਰਡਰ ਚੌੜਾ ਫੁੱਲ ਬਣਾਊ, ਜਿੰਨੀ ਕੁ ਚੌੜੀ ਬਾਡੀ ਆ ਉਨਾ ਕੁ ਚੌੜੀ ਝੋਟੀ ਨੇ ਆਰਡਰ ਬਣਾ ਦੇਣਾ।
ਹਾਂ
ਪਿਓਰ ਮੋਹਰਾ 'ਚ ਹੀ ਆ ਗਈ, ਪੂਛ ਕੋਈ ਜ਼ਿਆਦਾ ਲੰਬੀ ਨਹੀਂ ਹੈਗੀ ਜਿਵੇਂ ਮੋਹਰਾ 'ਚ ਹੁੰਦੀ ਆ। ਬਾਡੀ ਬੂਡੀ ਬਹੁਤ ਆ ਉੱਤੋਂ, ਤੇ ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ, ਥਣ ਦਾ ਸਾਈਜ਼ ਵੀ ਸੋਹਣਾ। ਇੱਥੇ ਰੋਕ ਲਈ ਘੁਮਾ ਕੇ ਮੜੀ ਜੀ, ਤੇ ਇੱਥੋਂ ਗਰੀ ਹੋਰ ਦਿਖਾ ਦੇ ਕੇਰਾਂ ਫੇਸ ਐਨ ਆ ਗਈ। ਬਿਊਟੀ 'ਚ ਵੀ ਫੁੱਲ ਆ ਤੇ ਦੁੱਧ ਵੀ ਝੋਟੀ ਚੰਗਾ ਪਾ ਦੂਗੀ ਇਹ। ਬਾਹਲਾ ਨਹੀਂ ਮੇਰਾ ਖਿਆਲ ਆ ਕੋਈ ਇਹਨੂੰ ਚੌਦਾਂ ਕੁ ਕਿਲੋ ਦੇ ਆਸੇ-ਪਾਸੇ ਦੁੱਧ ਦੇਣਾ ਚਾਹੀਦਾ।
ਸੱਤੀ ਬੱਚਾ ਖੜਾ ਕਰੀ ਦਾ ਸੱਤੀ
ਹਾਂ, ਬੱਚਾ ਕਰਦੇ ਖੜਾ, ਬੱਚੇ ਦੇ ਵੀ ਗਹਿਰੀ ਮਾਰਦਿਆ ਕਰ ਕੈਮਰਾ, ਕਿਉਂਕਿ ਬੱਚੇ ਤੋਂ ਪਤਾ ਲੱਗ ਜਾਂਦਾ ਵੀ ਸੂਈ ਕਿੰਨੇ ਕੁ ਦਿਨ ਦੀ ਹੋਈ ਆ। ਤੇ ਉਹ ਨਾੜੂਆ ਨਾਲ ਹੀ ਆ, ਵਿਊ ਕਰਕੇ ਦਿਖਾ ਦੀ ਇੱਥੋਂ। ਤੇ ਹੁਣ ਝੋਟੀ ਤੇ ਮਾਰਦੀ ਕੈਮਰਾ, ਜਦੋਂ ਉਧਰਲੇ ਬੰਨੇ ਆਊਗੇ ਇੱਥੋਂ ਫੇਸ ਵਾਲੇ ਪੱਖ ਤੋਂ ਦਿਖਾ ਦੀ।
ਆ ਗਈ ਹੋਣੀ, ਫੜਾ ਬਾਲਟੀ ਫੜਾ ਉਹਨੂੰ।
ਆ ਲੈ ਚੱਲ ਬਾਈ। ਇਹ ਆ ਗਈ ਦੋ ਦੰਦ ਕੱਟੀ, ਦੁੱਧ ਪਾ ਦੂ ਕਾਲੇ ਤੇਰਾਂ ਚੌਦਾਂ ਕਿੱਲੋ ਹੈਂ।
ਬਾਈ ਪੱਕਾ ਪਾਊਗੀ ਯਾਰ, ਪੱਕਾ ਬੋਲਾ ਵਧੀਆ ਕੱਟੀ ਨੇ ਕੱਢਿਆ।
ਠੀਕ ਆ ਗੱਲ।
ਹਾਂ
ਤੇ ਬਾਕੀ ਤਕਰੀਬਨ ਪਹਿਲਣ ਤਾਂ ਬੋਲੇ ਚੋਂ ਜਿੰਨੀ ਸਾਫ਼ ਕਰਦੇ ਆ ਉਨੀ ਬਣਦੀ ਆ।
ਬਾਕੀ ਯਾਰ ਕੱਟੀ ਬਾਕੀ ਕੋਈ ਜੇ ਕੱਟੀ ਦੱਸਣ ਲੱਗ ਰਹੀ ਹੈ ਪੂਰੀ ਜਾਤ ਕੁਆਲਿਟੀ ਵਾਲੀ ਕੱਟੀ ਹੈ, ਉਹ ਚੀਜ਼ ਨਹੀਂ ਹੈਗੀ। ਇੱਕ ਹੋਰ ਦੇਖ, ਆਹ ਓਲਾ ਪਿਆ ਹਲੇ ਜਗਾੜ, ਉਹ ਚੀਜ਼ ਨਹੀਂ ਹੈਗੀ।
ਹਾਂਜੀ, ਪੈਸੇ ਕਾਲੇ ਦੇ
ਇਹਦਾ ਇੱਕ ਚਾਲੀ ਲੈ ਲਾਂਗੇ ਕੋਈ।
ਇੱਕ ਚਾਲੀ।
ਹਾਂ ਹਾਂ
ਇਹ ਆ ਗਈ ਤਿੰਨ ਨੰਬਰ ਤੇ ਨਾ। ਤੇ ਆ ਜਾ ਗਹਿਰੀ ਦੋ ਨੰਬਰ ਵਾਲੀ ਦੀਆਂ ਧਾਰਾਂ ਦਿਖਾ ਦੇ, ਪਸਮਾ ਪਸਮੂ ਦਿਖਾ ਦੇ, ਪੂਰਾ ਐਨ ਪਿਆ ਗੱਡਿਆ ਜਮਾ। ਤੇ ਬਾਈ ਆ ਗਈ ਜਮਾ ਫੋਕੀ ਇਹਦੀ, ਕਿਉਂਕਿ ਜਦੋਂ ਬੰਦਾ ਚੋਂਦਾ ਉਹੀ ਪਤਾ ਲੱਗ ਜਾਂਦਾ ਹੁੰਦਾ। ਪਿਛਲਿਆਂ ਚੋਂ ਵੀ ਮਾਰਦੇ ਬਾਈ,
ਅੱਗੇ ਕਰ ਲੈ ਬਾਲਟੀ।
ਕੋਈ ਨਹੀਂ ਕੋਈ ਨਹੀਂ। ਤੇ ਬਾਈ ਦਾ ਉਹੀ ਆ, ਪੰਜ ਮਿੰਟਾਂ 'ਚ ਕਰਕੇ ਖੜੇ ਹੋਣ ਵਾਲਾ ਕੰਮ ਹੀ ਆ।
ਬਾਈ ਯਾਰ ਢਾਈ ਮਿੰਟ 'ਚ ਬੰਦਾ ਪਰਾਂ ਹੋ ਜੇ।
ਬਾਅਦ ਛੱਡ ਦੋ ਜੀ। ਤੇ ਹੁਣ ਲਾ ਲਓ ਆ ਕੱਟੀ ਨੂੰ ਬੱਚਾ ਦੋ ਦੰਦ ਨੂੰ।
ਪੋਲੀ ਵਾਲਾ ਚੁਣ ਵਾਲਾ ਪੋਲਾ ਇਹਦੇ ਹੀ ਬੱਚਾ ਲਾ ਦੇ।
ਆ ਜਾ ਗਹਿਰੀ, ਹੁਣ ਹੁਣ ਤੂੰ ਮਾਰ ਦਿਆ ਨੀਲੀ ਰਾਵੀ ਦੇ ਇੱਧਰਲੇ ਬੰਨੇ। ਇਹ ਕਿਵੇਂ ਆ ਦੰਦਾਂ 'ਚ?
ਚੌਗੀ ਹੈ ਵੀਰੇ ਦੰਦਾਂ ਦੀ।
ਇਹਨੂੰ ਦੂਜੇ ਚੁੰਗੀ ਜਾਂਦਾ ਬੱਚਾ, ਠੰਡੀ ਪਈ ਆ ਨਾ ਉਹ ਪਿਛ ਪਿਛਲੇ ਬੰਨੇ ਦੀ।
ਹਾਂ ਇਹਦਾ ਬਾਲੀ ਠੰਡੀ ਹੈ। ਛੱਡੀ ਛੱਡੀ ਛੱਡੀ।
ਇਹ ਚਾਰ ਦੰਦ ਆ ਬਾਈ, ਸੂਆ ਇਹਦਾ
ਹਾਂ ਚੌਗੀ ਹੈ ਵੀਰੇ, ਸੂਆ ਹੋ ਗਿਆ ਦਸ ਬਾਰਾਂ ਦੰਦਾਂ ਦਾ, ਮੈਲਾ ਚੱਲਣ ਵਾਲੀ ਹੈ ਬਸ ਇੱਕ ਦੋ ਦਿਨਾਂ ਤੱਕ।
ਨੌ ਦਸ ਦਿਨਾਂ ਦਾ। ਬੱਚਾ ਕੀ ਆ ਨਾਲ?
ਬੱਚਾ ਕੱਟਾ ਹੈ ਮਗਰ।
ਨਾਲ ਕੱਟਾ, ਸੂਆ ਪਹਿਲਾ।
ਹਾਂ ਚੌਗੀ ਹੋਏ ਵੀਰੇ। ਹਾਂਜੀ
ਇਹ ਆ ਗਈ ਚਾਰ ਦੰਦ, ਸੂਆ ਪਹਿਲਾ, ਕੱਦ ਆ ਗਿਆ ਫੁੱਲ ਵੱਡਾ ਇਹਦਾ, ਕਿਉਂਕਿ ਚਾਰ ਦੰਦ ਆ ਪਹਿਲਣ ਆ ਹਜੇ, ਦੂਜੇ ਤੀਜੇ ਸੂਏ ਤੱਕ ਪਸ਼ੂ ਜੇ ਗੱਲ ਕਰ ਲਈਏ ਬੋਡੀ ਬਣਾਉਂਦਾ ਰਹਿੰਦਾ ਤਕਰੀਬਨ, ਚੰਗੀਆਂ ਝੋਟੀਆਂ ਜਿੰਨਾ ਕੱਦ ਆ ਇਹਦਾ ਹੁਣ।
ਬੋਚ ਕੇ ਬੱਚਾ ਲਾ ਦਿੰਦਾ। ਹਾਂ ਵੀਰੇ ਪੂਰਾ ਵੱਡਾ ਹੀ ਵੱਡੀ ਝੋਟੀ ਹੈ,
ਆ ਲੈ ਚੱਲ ਇੱਥੋਂ ਘੁਮਾ ਲਾ ਬਾਈ। ਲੰਬੀ ਵੀ ਫੁੱਲ ਆ ਗਈ, ਕੱਦ ਵੀ ਫੁੱਲ ਆ ਗਿਆ। ਤੇ ਇੱਥੋਂ ਗਹਿਰੀ ਥਣ ਦਾ ਸਾਈਜ਼ ਦਿਖਾ ਦੇ, ਚਾਰੇ ਥਣਾਂ ਦਾ ਗੈਪ ਦਿਖਾ ਦੇ ਇੱਥੋਂ। ਤੇ ਚੋਣ ਚ ਪਾਉਣ ਦੀ ਕਿਵੇਂ ਆ?
ਬਾਲਾ ਮੋਟਾ ਮੋਟਾ ਚੋਣਾ ਗੁਰੀ।
ਠੀਕ ਆ ਗੱਲ, ਐਂ ਦੀ ਲੈ ਚੱਲ ਬਾਈ।
ਹਾਂ ਬਾਕੀ ਦਾ ਵੀ ਬੱਚਾ ਲਾਵਾਂਗੇ ਆਪਾਂ।
ਠੀਕ ਆ ਗੱਲ। ਹਾਂ, ਚਬਾਈ ਚਬੂਈ ਇਹਦੀ ਵੀ ਦਿਖਾ ਦਾਂਗੇ।
ਰੁਪਿਆ ਦਾਂਗੇ
ਤੇ ਬਾਕੀ ਬਾਡੀ ਵਾਲੀ ਝੋਟੀ ਆ ਗਈ, ਇਹ ਆ ਗਈ ਨੀਲੀ ਰਾਵੀ ਵਾਲੇ ਪੱਖ 'ਚ। ਤਕਰੀਬਨ ਅੱਖਾਂ 'ਚ ਵੀ ਜਵਾਬ ਆ ਗਏ, ਚਾਰੇ ਪੈਰ ਆ ਗਏ, ਮੱਥੇ 'ਚ ਬੱਲ ਆ ਗਿਆ ਤੇ ਪੂੰਛ ਬਾਈਟ ਆ ਗਈ। ਤੇ ਬਾਕੀ ਬਾਡੀ ਬਹੁਤ ਡਬਲ ਆ। ਇਹਦੇ ਕੋਲ ਦੁੱਧ ਤਿਆਰ ਕਿੰਨਾ ਹੁਣ?
ਹੈ ਬਾਈ ਇਹ ਥਲੇ ਬਾਰਾਂ ਲੀਟਰ ਵੀਰੇ ਐਨ ਨੈਟ ਤਿਆਰ ਹੈ, ਜਿਵੇਂ ਦੋ ਟਾਈਮ ਤਿੰਨ ਟਾਈਮ ਜਿਵੇਂ ਮਰਜ਼ੀ ਚਵਾਈ ਕਰਾ ਲਿਆ ਅਗਲਾ।
ਇਹਦੇ ਕੋਲ ਬਾਰਾਂ ਕਿਲੋ। ਸਿੰਗੇ ਦਾ ਵੀ ਦੋ ਦੰਦ ਵਾਂਗੂ ਬੰਦ ਆ ਗਿਆ ਜਮਾ ਨਾ।
ਹੂੰ ਜਮੀ ਬੰਦ ਸਿੰਘ ਆ ਯਾਰ। ਹਾਂ
ਬਾ ਮੈਲੇ ਲੱਗ ਕੇ ਤਕਰੀਬਨ ਪਸ਼ੂ ਦੀ ਆਸ ਹੁੰਦੀ ਆ ਕਿਲੋ ਦੋ ਕਿਲੋ ਦੁੱਧ ਵਧਣ ਦੀ, ਕਿਉਂਕਿ ਮੈਲੇ ਬਾਈ ਕਹਿੰਦਾ ਚੱਲੀ ਨਹੀਂ ਇਹ, ਮੈਲੇ ਹਜੇ ਝੋਟੀ ਨੇ ਚੱਲਣਾ।
ਹਾਂ ਵਧੂਗੀ।
ਕੱਦ ਬੈੱਡ ਬਾਡੀ ਵਾਲੇ ਪੱਖ ਤੋਂ ਫੁੱਲ ਡਬਲ ਆ ਗਈ। ਆ ਗਈ ਬਾਈ ਝੋਟੀ ਇਹ।
ਆ ਜਾ ਲਿਆ ਬਾਈ, ਘੁਮਾ ਲਿਆ ਘੁਮਾ ਲਿਆ ਘੁਮਾ ਲਿਆ ਘੁਮਾ ਲਿਆ। ਪਾਣੀ ਪੂਣੀ ਦਾ ਪਹਿਲਾਂ ਹੀ ਪਿਆ ਕੇ ਰੱਖਿਆ ਕਰੋ।
ਪਾਣੀ ਪਹਿਲਾਂ ਪੀਤਾ ਨਹੀਂ ਯਾਰ ਗੁਰੀ, ਦਿਖਾਇਆ ਦੀ।
ਠੀਕ ਹੈ ਗੱਲ, ਕਿਉਂਕਿ ਮੌਸਮ ਗਰਮੀ ਦਾ ਤਾਂ ਬੰਦਾ ਪੀਂਦਾ ਦਸ ਪੰਦਰਾਂ ਵਾਰੀ ਦਾ ਪਾਣੀ, ਪੰਜਾਂ ਪੰਜਾਂ ਮਿੰਟਾਂ ਬਾਅਦ ਤਾਂ ਫੇਰ ਵੀ ਪਸ਼ੂ ਨੇ ਵਿਚਾਰੇ, ਪਾਣੀ ਤਾਂ ਮੂਹਰੇ ਰੱਖਿਆ ਕਰੋ ਇਹਨਾਂ ਦੇ।
ਮੌਸਮ ਗਰਮੀ ਹੈ ਨਾ, ਜਿੰਨੇ ਵਾਰੀ। ਸਹੀ ਗੱਲ ਹੈ। ਬੰਦ ਏ ਓਏ, ਬੰਦ ਹੋ ਜਾਣੀ ਗਾਈ।
ਹੁਣ ਲੈ ਹੁਣ ਤੁਹਾਨੂੰ ਦਿਖਾ ਦੇਣਾ ਦੋ ਦੰਦ ਕੱਟੀ ਜਾਂ ਮਾਰ ਕੇ ਧਾਰਾਂ ਲੈ ਬਈ।
ਲਬਾ ਰੱਖਿਆ ਕਰ ਬਾਲਟੀ।
ਚਵਾਈ ਕਰ ਸਕਦੇ ਹੋ ਚੈੱਕ ਅਗਲੇ ਥਣਾਂ ਦੀ, ਦੋ ਦੰਦ ਕੱਟੀ ਆ, ਚਵਾਈ ਵੀ ਸੌ ਦੀ ਸੌ ਜੋੜ ਦੰਦ ਆ। ਪਿਛਲੇ ਥਣਾਂ ਦੀ ਚਵਾਈ ਕਰ ਸਕਦੇ ਹੋ ਚੈੱਕ, ਪਿਛਲੇ ਥਣਾਂ ਦੀ ਚਵਾਈ ਵੀ ਓਕੇ ਦੀ ਰਿਪੋਰਟ ਆ। ਬਸ ਛੱਡ ਦਿਓ ਜੀ।
ਤੂੰ ਨਾ ਵੀਰੇ ਔਰਤ ਹੈਗੀ ਆ, ਔਲ ਕਰਦੀ ਇਕੱਠੀ।
ਠੀਕ ਹੈ ਗੱਲ।
ਹਾਂ, ਜੇ ਕਿਸੇ ਨੇ ਕਈ ਵਾਰੀ ਮਿੱਤਰ ਨਾਲ ਸੌਦਾ ਹੋ ਗਿਆ ਤਾਂ ਐਂ ਤਸੱਲੀਆਂ ਕਰਾ ਦਾਂਗੇ ਵੀਡੀਓ ਕਾਲ ਤੇ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਦੁਬਾਰੇ ਬੱਚਾ ਲਾ ਕੇ। ਹਾਂ,
ਆ ਤਸੱਲੀ ਬਾਈ ਕਹਿੰਦਾ ਦੇ ਦਾਂਗੇ ਕਰਾ ਕੇ, ਤੇ ਬਾਕੀ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ, ਥਣ ਦਾ ਸਾਈਜ਼। ਇਹਦਾ ਰੇਟ ਕੀ ਦੱਸਿਆ ਸੀ ਬਾਈ?
ਰੇਟ ਇਹਦਾ ਇੱਕ ਚਾਲੀ ਲੈ ਲਾਂਗੇ ਬਾਈ।
ਇਹਦਾ ਲੈ ਲਾਂਗੇ ਬਾਈ ਕਹਿੰਦਾ ਇੱਕ ਲੱਖ ਤੇ ਚਾਲੀ ਹਜ਼ਾਰ। ਦੰਦਾਂ ਚ ਆ ਗਈ ਦੋ ਦੰਦ, ਤੇ ਬਾਕੀ ਦੁੱਧ ਚੰਗਾ ਪਾ ਦੂ ਜਿਹੜੇ ਹਿਸਾਬ ਨਾਲ ਆਰਡਰ ਕੁਆਲਿਟੀ ਰੱਖਦੀ ਆ। ਤੇ ਇਹਨੂੰ ਇਹਨੂੰ ਵੀ ਬੱਚਾ ਲਾ ਦੋ ਬੱਲੀ ਨੂੰ, ਆ ਲਾ ਬੱਲੀ ਨੂੰ ਵੀ ਲਾ ਦੇ।
ਲਾ ਕਰਵਿੰਦਰ,
ਇਹਦਾ ਬੱਲੀ ਦਾ ਕੀ ਰੇਟ ਆ ਬਾਈ?
ਇਹਦਾ ਇੱਕ ਪੈਂਹਠ ਹੈ।
ਇੱਕ ਲੱਖ ਤੇ ਪੈਂਹਠ ਹਜ਼ਾਰ।
ਹਾਂ,
ਇਹਦੇ ਕੋਲੇ ਬਾਈ ਕਹਿੰਦਾ ਬਾਰਾਂ ਕਿੱਲੋ ਦੁੱਧ ਇਸ ਟਾਈਮ ਤਿਆਰੀ ਆ, ਦਸ ਬਾਰਾਂ ਦਿਨ ਦੀ ਸੂਈ ਆ, ਤੇ ਕੱਦ ਬੈੱਡ ਲੰਬਾਈ ਲੰਬੂਈ ਫੁੱਲ ਆ ਗਈ, ਚਾਰ ਦੰਦ ਆ ਗਈ ਇਹ।
ਇਹ ਚੌਕੀ ਹੈ ਦੰਦਾਂ ਦੀ, ਇਹ ਚੌ ਹਾਂ, ਇਹ ਚੌਕੀ ਹੈ।
ਤੇ ਹੁਣ ਮਾਰ ਦੇਗਾ ਜੀ ਆ ਲਾਸਟ ਵਾਲੀ ਮੱਝ ਤੇ ਕੈਮਰਾ, ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ?
ਇਹਦਾ ਵੀਰੇ ਉਹਦਾ ਦੂਜਾ ਕਹਿੰਦੀ ਮੈਂ ਤੀਜੇ ਜੱਜਮੈਂਟ ਲੈਤੀ ਆਪਾਂ ਨੂੰ।
ਠੀਕ ਆ ਗੱਲ।
ਹਾਂ, ਹੌਲੀ ਹੌਲੀ।
ਆ ਦੂਜਾ ਤਾਂ ਨਹੀਂ ਹੈਗੀ, ਆ ਦੂਜੇ ਤੋਂ ਤਾਂ ਵੱਡੀ ਹੋਊਗੀ।
ਹਾਂ, ਤੀਜਾ। ਹਾਂ ਹਾਂ,
ਤੇ ਇਹਦਾ ਸੂਆ ਬਾਈ ਕਹਿੰਦਾ ਤੀਜਾ, ਗੱਭਣਾ ਇਹ।
ਹੈ ਦੁੱਧ ਵਾਲੀ ਸੰਦ।
ਠੀਕ ਆ ਗੱਲ।
ਹਾਂ, ਅਠਾਰਾਂ ਕਿਲੋ ਦੀ ਔੜ ਤੇ ਆਈ ਹੈ, ਅਠਾਰਾਂ ਕਿਲੋ ਦੀ।
ਦੁੱਧ ਵਾਲਾ ਕਿੰਨੇ ਦੇ? ਦੁੱਧ ਵਾਲਾ ਪੀਸ ਆ, ਪੂੰਛ ਪਾਂਛ ਵੀ ਬਰੀਕ ਬਰੀਕ ਆ ਗਈ ਜਮਾ ਨਾ।
ਹਾਂ, ਕਿਸੇ ਪਾਸੇ ਵੀਰੇ ਐਨ ਓਕੇ ਕੰਮ। ਹਾਂ, ਪਿਓਰ ਹਰਿਆਣੇ ਦੀ ਹੈ, ਬੋਥਲ ਪਿੰਡ ਦੀ ਹੈ, ਫਤਿਹਾਬਾਦ ਕੋਲੇ।
ਘੁਮਾ ਲਿਆ ਬਾਈ, ਘੁਮਾ ਲਿਆ ਘੁਮਾ ਲਿਆ।
ਜੇ ਕਿਸੇ ਸੱਜਣ ਦਾ ਸੌਦਾ ਹੋ ਗਿਆ ਗੱਲ ਕਰਾ ਦਾਂਗੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਤਸੱਲੀ ਕਰਾ ਦਾਂਗੇ ਐਨ ਵਧੀਆ।
ਤਸੱਲੀ ਕਰਾ ਦਾਂਗੇ, ਕਹਿਣ ਦਾ ਭਾਵ ਤਸੱਲੀਆਂ ਬਾਈ ਕਹਿੰਦਾ ਕਰਾ ਦਾਂਗੇ ਫੁੱਲ।
ਓਏ ਦੇਖੀ ਤੂੰ ਲਵੇ ਲੱਗ ਜਾ
ਲਿਆ ਲਿਆ ਲੈ ਚੱਲ ਕੋਈ ਨਹੀਂ, ਤੋਰਨ ਦੇ ਯਾਰ ਇਹਨੂੰ ਵੀ, ਵਪਾਰੀ ਬਣੂਗਾ ਇਹ ਵੀ ਵੱਡਾ ਹੋ ਕੇ।
ਓਏ, ਐ ਇਹਨੂੰ ਬੱਚੇ ਨੂੰ ਜਵਾਕ ਨੂੰ ਕੋਈ ਕਰਨਾ ਬਾਈ ਯਾਰ, ਕਿਸੇ ਪਾਸੇ ਵੀ ਨਹੀਂ।
ਠੀਕ ਆ ਗੱਲ। ਆਰਡਰ ਬਹੁਤ ਸੋਹਣਾ ਰੱਖਦੀ ਆ ਨਾ।
ਅਰ ਜਿਹਾ ਜਿਹਾ ਇੱਕ ਹੋਰ ਦੇ ਗੁਰੀ, ਆਪਾਂ ਇਹਦਾ ਚੇਪਾ ਲਾ ਕੇ ਇੰਨੇ ਚੋ ਕੇ ਲਿਆਏ ਆ।
ਕਿੰਨੇ ਕੁ ਦਿਨ ਕੱਢੂਗੀ? ਅੱਛਾ, ਆ ਕੱਲਾ ਸਿੰਘ ਸਿੰਘ ਨਾ ਦੇਖਿਓ, ਹੋਰ ਸਾਰੇ ਪਾਸੇ ਸੌ ਦੀ ਸੌ ਆ।
ਹਾਂ, ਸੂਈਆਂ ਹੋਈਆਂ ਮਈਆਂ ਵਾਂਗੂ ਐ ਕੱਲਾ। ਹਾਂ, ਲੈ ਜਾ
ਤਾਂ ਤੋਰ ਕਾਲੇ ਫੜ ਕੇ ਤੂੰ ਦੋਗਾ ਲੈ ਫੜਾ ਦੇ ਪੁੱਤ, ਫੜਾ ਦੇ, ਕੋਈ ਨਹੀਂ, ਤੋਰ ਐ।
ਨਾ, ਮੈਨੂੰ ਫੜਾ ਦੇ ਓਏ।
ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ, ਤੇ ਆ ਗਈ ਬਿਲਕੁਲ ਬਰੀਕ। ਪੂੰਛ ਵਾਲੇ ਪੱਖ ਤੋਂ ਵੀ ਆਪਾਂ ਗੱਲ ਕਰ ਲਈਏ ਜਮਾ ਬਰੀਕ ਹੀ ਆ ਗਿਆ, ਗੰਢ ਦੇਣ ਵਾਲਾ ਕੰਮ ਹੀ ਆ। ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ।
ਇੱਕ ਤਾਂ ਇਹ ਇੱਕ ਤਾਂ ਯਾਰ ਆਹ ਇੱਟਾਂ ਹੀ ਬਾਹਲੀਆਂ ਗਲਤ ਨੇ
ਕਮਾਲਾ ਕਮਾਲਾ ਕਮਾਲਾ। ਕਿੰਨੇ ਦਿਨ ਕੱਢ ਦੂਗੀ ਇਹ?
ਬਾਈ ਯਾਰ, ਜਿਵੇਂ ਹਲਚਲ ਕਰਕੇ ਤਾਂ ਕੀ ਕਹਿਣਾ, ਦੋ ਚਾਰ ਦਿਨ ਸੋਪੇ ਨਹੀਂ, ਪੰਜ ਚਾਰ ਦਿਨ ਲੈਣ ਦੀ ਉਮੀਦ ਹੈਗੀ ਜੋ ਮੇਰੀ।
ਠੀਕ ਆ, ਠੀਕ ਆ ਗੱਲ। ਗਰਮੀ ਕਰਕੇ ਪਸ਼ੂ ਇੱਕ ਦੋ ਦਿਨ ਪਹਿਲਾਂ ਸੂ ਪਾਉਂਦਾ ਕਈ ਵਾਰੀ।
ਜੀ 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 ਲਾਗੀ, ਗਰਮੀ ਹੈ ਬਾਕੀ, ਗਰਮੀ ਹੈ ਬਾਕੀ ਯਾਰ ਗੁਰੀ।
ਚੋਣ ਚਬਾਉਣ ਦੀ ਕਿਵੇਂ ਆ?
ਬਾਈ ਮਾੜਾ ਮੋਟਾ ਤੈਨੂੰ ਕਿਹਾ ਵੀ ਚੇਪਾ ਨਹੀਂ ਮਾਰਿਆ ਹੈਗਾ, ਚੋ ਕੇ ਲੈਂਦੀ ਹੈ ਇੱਕ ਤਰ੍ਹਾਂ।
ਠੀਕ ਆ ਗੱਲ।
ਹਾਂ
ਤੇ ਉਧਰ ਤੁਹਾਨੂੰ ਪਤਾ ਹਰਿਆਣੇ 'ਚ ਪਸ਼ੂ ਜ਼ਿਆਦਾਤਰ ਰਹਿੰਦੇ ਨੇ ਕੱਚੇ ਥਾਂ 'ਚ ਨਾ।
ਹਾਂ
ਬਾਡੀ ਬੂਡੀ ਬਹੁਤ ਉੱਤੋਂ ਚੜਾਈ ਚੜੂਈ ਬਾਡੀ ਦੀ, ਥਣ ਦਾ ਸਾਈਜ਼ ਫੁੱਲ ਡਾਬਲੀ ਆ ਗਈ ਝੋਟੀ।
ਹਾਂ ਹਾਂ, ਪੂਰੀ ਵੱਡੀ ਝੋਟੀ ਹੈ ਵੀਰੇ, ਇੱਧਰ ਹੀ ਬੰਨਾਂਗੇ ਵੀਰੇ।
ਇਧਰਲੇ ਬੰਨੇ ਬੰਨਦੇ ਕੋਈ ਨਹੀਂ, ਆ ਇਧਰਲੇ ਬੰਨੇ ਬੰਨਦੇ, ਉਹਦੀ ਚਬਾਈ ਦਿਖਾ ਦਾਂਗੇ ਆਪਾਂ।
ਤੇ ਚਬਾਈ ਦੀ ਬਾਈ ਕਹਿੰਦਾ ਸੌ ਦੀ ਸੌ ਆ, ਗੱਬਣ ਗਾਰੰਟੀ ਤੇ ਭੇਜ ਦਾਂਗੇ ਜੇ ਕਿਸੇ ਭਰਾ ਨੇ ਲੈ ਕੇ ਜਾਣੀ ਆ।
ਹਾਂ ਬਈ ਹਾਂ।
ਇਹਦਾ ਰੇਟ ਕੀ ਰਹੂਗਾ ਕਾਲੇ?
ਇਹ ਯਾਰ ਇਹ ਵੀ ਮੱਝ ਵੀ ਐ ਲਾਲਾ ਜਿੱਦਾਂ ਖਿੱਚ ਕੇ ਰੇਟ ਪਾਏ ਹੋਏ ਨੇ ਬਾਬੇ ਨਾਨਕ ਵਾਂਗੂ ਸਾਰਾ ਇੱਕੋ ਜਿਹਾ, ਚਾਲੀ ਦੇ ਦੇ ਦਾਂਗੇ।
ਠੀਕ ਆ, ਠੀਕ ਹੈ। ਇੱਕ ਲੱਖ ਤੇ ਚਾਲੀ ਦੀ, ਇੱਕ ਚਾਲੀ ਚਾਲੀ ਵਾਲੀਆਂ ਫਿਰ ਜੇ ਦੋ ਲੈ ਲਈਆਂ ਕਿਸੇ ਨੇ ਕਾਲੇ,
ਹਾਂ ਮਾਨਤਾਨ ਕਰ ਦਾਂਗੇ ਵੀਰੇ, ਵਧੀਆ ਵਧੀਆ ਮਾਨਤਾਨ ਕਰ ਦਾਂਗੇ।
ਹੈਂ ਕਰ ਦਾਂਗੇ ਰੂਹ ਖੁਸ਼।
ਹਾਂ ਕਰ ਦਾਂਗੇ।
ਹਾਂ, ਤੇ ਇੱਥੋਂ ਦਿਖਾ ਗਿਆ ਇਹਦੀ ਪੂੰਛ ਪਾਂਛ ਦਿਖਾ ਕਿੰਨੀ ਬਰੀਕ ਹੈ ਝੋਟੀ ਦੀ, ਐਨ ਬਰੀਕੀਆਂ 'ਚ ਹੀ ਆ ਗਈ, ਬਾਡੀ ਵੀ ਫੁੱਲ ਚੌੜੀ ਆ ਗਈ ਉੱਤੋਂ।
ਉੱਥੇ ਹੀ ਬਣਾ ਦੇ ਚੌਥਾ ਬਾਲਟੀ ਫੜਾ ਉਧਰ।
ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਚਾਲੀ ਦੀ। ਤੇ ਹੁਣ ਮਾਰਦੇ ਕੈਮਰਾ ਇੱਧਰਲੇ ਬੰਨੇ, ਝੋਟੀ ਇਹ ਵੀ ਆ ਗਈ ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਲੈ, ਮਾਰਦੇ ਧਾਰਾਂ ਬਾਈ ਦੀ। ਇਹਦੇ ਕੋਲੇ ਕਿੰਨਾ ਤਿਆਰ ਦੱਸਿਆ ਕਾਲੇ?
ਬਾਰਾਂ ਲੀਟਰ ਤਿਆਰ ਹੋਣਾ ਵੀਰੇ।
ਦਸ ਬਾਰਾਂ ਦਿਨ ਦੀ ਸੂਈ ਆ।
ਹਾਂ ਦਸ ਦਿਨ ਹੋ ਗਏ ਸੀ।
ਚੋਣ ਚਬਾਉਣ ਇਹਦਾ ਵੀ ਕਰ ਸਕਦੇ ਹੋ ਚੈੱਕ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ।
ਬਾਲਾ ਮੋਟਾ ਜਾਣਾ
ਤਾਂ ਪਿਛਲਿਆਂ ਚ ਵੀ ਮਾਰ ਦੋ ਜੀ। ਇਹ ਆ ਗਈ ਨੀਲੀ ਰਾਵੀ ਵਾਲੇ ਪੱਖ 'ਚ। ਇਹਦਾ ਬਾਈ ਕਹਿੰਦਾ ਮੁੱਲ ਹੈਗਾ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਬਸ ਛੱਡ ਦੋ ਜੀ। ਵੱਡੀ ਬੁੱਢੀ ਵੀ ਫੁੱਲ ਆ ਗਈ ਤੇ ਲੰਬੀ ਲੰਬੀ ਵੀ ਫੁੱਲ ਆ ਗਈ, ਅੱਖਾਂ 'ਚ ਵੀ ਜਵਾਬ ਆ ਗਏ ਤੇ ਪੈਰ ਪੂਰ ਵੀ ਚਿੱਟੇ ਆ ਗਏ। ਚਾਰ ਦੰਦ ਦੇ ਹਿਸਾਬ ਨਾਲ ਫੁੱਲ ਡਾਬਲ ਆ, ਕਿਉਂਕਿ ਐਡੀ ਤਾਂ ਮੇਰਾ ਖਿਆਲ ਆ ਵੀ ਮੱਝ ਜਾ ਕੇ ਹੁੰਦੀ ਆ।
ਬਾਈ, ਦੂਜੇ ਸੂਏ ਜਾ ਕੇ ਹੋਰੇ ਕੁਛ ਹੋ ਜੂਗੀ।
ਹਾਂ, ਜਿੱਡੇ ਸਾਈਜ਼ ਦੀ ਇਹ ਆ, ਸਿੰਗ ਸੁੰਗ ਵੀ ਬਿਲਕੁਲ ਬੰਦ ਆ ਗਿਆ।
ਹਾਂ ਹਾਂ
ਮੈਲੇ ਬਾਈ ਕਹਿੰਦਾ ਚੱਲੀ ਨਹੀਂ ਹਜੇ, ਮੈਂ ਦੋ ਕਿਲੋ ਦੁੱਧ ਵਧਣ ਦੀ ਉਮੀਦ ਆ ਵੀ ਚੌਦਾਂ ਕਿਲੋ ਦੁੱਧ ਕਰ ਦੂਗੀ।
ਮੈਲੇ ਚੱਲ ਪੂਗੀ ਵੀਰੇ, ਕਰ ਜੂਗੀ ਬਾਈ।
ਤੇ ਆਹ ਕੱਟੀ ਵੀ ਤਕਰੀਬਨ ਤਕਰੀਬਨ ਚੌਦਾਂ ਦੇ ਆਸੇ-ਪਾਸੇ ਪਾ ਦੂਗੀ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਹੂੰ
ਬਾਕੀ ਹੁੰਦਾ ਤੁਹਾਡੀ ਸੰਭਾਲ ਤੇ ਡਿਪੈਂਡ ਤੇ ਬਾਕੀ ਤੁਹਾਡੀ ਜੱਜਮੈਂਟ ਆ, ਆਪਦੀ ਜੱਜਮੈਂਟ ਨਾਲ ਵੀ ਪਸ਼ੂ ਖਰੀਦਣਾ ਹੁੰਦਾ।
ਹਾਂ ਬਾਕੀ ਕੱਟੀ ਯਾਰ ਬਰੀਕੀਆਂ ਬਰੂਕੀਆਂ ਜਾਤ ਕੁਆਲਿਟੀ ਬਹੁਤ ਹੈ ਕੱਟੀ ਦਾ। ਆਹ ਚੀਜ਼ ਹਲੇ ਦੇਖੀ ਜਮੀ ਬਲ ਦੇਖੀ ਬਰੀਕ ਹਲੇ, ਜਿਉਂ ਜਿਉਂ ਦੁੱਧ ਆਈ ਜਾਊਗੀ ਕੱਟੀ ਖੁੱਲੀ ਜਾਊਗੀ ਥੱਲੋਂ।
ਠੀਕ ਹੈ ਗੱਲ ਆ। ਨੰਬਰ ਬੋਲ
ਬਾਕੀ ਪਲੂਆਂ ਦਾ ਖਾਸ ਕਰਕੇ ਮਗਰੋਂ ਹੀ ਬਣਦੀਆਂ ਨੇ ਕੋਈ।
ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਹੈ। ਮੱਝਾਂ ਤਕਰੀਬਨ ਤਕਰੀਬਨ ਪੰਜ ਦਿਖਾਤੀਆਂ ਝੋਟੀਆਂ, ਤੇ ਸੰਪਰਕ ਬਾਈ ਨਾਲ ਕਰ ਲਿਓ।
ਹਾਂ ਬਾਈ।
ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ ਹਰਿਆਣਾ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਪਸ਼ੂ ਕਿੱਦਾਂ ਦੇ ਲੱਗੇ। ਧੰਨਵਾਦ ਜੀ।